Hallelujah, hallelujah, hallelujah. Thank you, Jesus. Thank you, Jesus. Thank you, Jesus. Thank you, Jesus. Reboro shekete nele rebere shekete nele rebere. Rekete nele rebere shekete nele rebere shekete nele rebere. ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ ਯੀਸ਼ੂ, ਧੰਨਵਾਦ ਹੋ ਯੀਸ਼ੂ। Thank you, Jesus. Thank you, Jesus. Thank you, Jesus. Thank you, Jesus. ਸੋ ਜਿੰਨੇ ਜਣ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਤੁਹਾਡਾ ਸਭਨਾਂ ਦਾ ਸਵਾਗਤ ਕਰਦੇ ਹਾਂ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਦੇ ਵਿੱਚ, ਜਿੱਥੇ ਆ ਕੇ ਜ਼ਿੰਦਗੀ ਹਾਲਾਤ ਪਰਮੇਸ਼ਰ ਜਨਰੇਸ਼ਨ ਤੱਕ ਸੇਵ ਨਹੀਂ ਛੱਡਦੇ। ਔਰ ਮੇਰਾ ਫੇਥ ਆ ਕਿ ਪਰਮੇਸ਼ਰ ਤੁਹਾਨੂੰ ਹੀ ਤੁਹਾਡੀਆਂ ਜਨਰੇਸ਼ਨ ਤੱਕ ਖੁਦਾਵੰਦ ਤੁਹਾਨੂੰ ਬਲੈਸ ਕਰਨਗੇ, ਤੁਹਾਡੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਪਰਮੇਸ਼ਰ ਤੁਹਾਨੂੰ ਆਸ਼ੀਸ਼ਿਤ ਕਰਨਗੇ। ਸੋ ਝੁਕ ਜਾਓ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ 'ਚ ਦਿੰਦਿਆਂ ਹੋਇਆਂ, ਸਮਰਪਿਤ ਕਰਦਿਆਂ ਹੋਇਆਂ, ਸਰੈਂਡਰ ਕਰਦਿਆਂ ਹੋਇਆਂ, ਆਪਣੇ ਆਪ ਨੂੰ ਖਾਲੀ ਕਰਦਿਆਂ, ਆਪਣੇ ਹਿਰਦਿਆਂ ਨੂੰ ਪਵਿੱਤਰ ਕਰਦਿਆਂ, ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ, ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਹੋਇਆਂ ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰੇ ਅੱਗੇ ਝੁਕ ਜਾਨਾ। ਖੁਦਾਵੰਦ, ਮੈਂ ਤੇਰੇ ਤੋਂ ਬਿਨਾਂ ਕੁਝ ਨਹੀਂ ਹਾਂ। ਸਾਮਰਥੀ ਪਰਮੇਸ਼ਰ, ਪਾਕ ਰੂਹ, ਮੈਂ ਤੁਹਾਡਾ ਸਵਾਗਤ ਕਰਦਾ। ਪਵਿੱਤਰ ਆਤਮਾ, ਮੈਂ ਤੁਹਾਡਾ ਆਨਰ ਕਰਦਾ। I welcome you, Lord. ਖੁਦਾਵੰਦ, ਮੈਂ ਤੁਹਾਡਾ ਸਵਾਗਤ ਕਰਦਾ ਵਾਂ ਪਿਤਾ। ਆਓ, ਆਪਣੀ ਮਰਜ਼ੀ ਨੂੰ ਮੇਰੇ ਉੱਤੇ ਜ਼ਾਹਿਰ ਕਰੋ ਖੁਦਾਵੰਦ। ਜਿਸ ਤਰ੍ਹਾਂ ਤੂੰ ਚਾਹੇ ਪਰਮੇਸ਼ਰ, ਤੂੰ ਮੈਨੂੰ ਚਲਾ, ਆਪਣੀ ਹਜ਼ੂਰੀ ਵਿੱਚ ਤੂੰ ਲੈ ਕੇ ਆਇਆ ਪਰਮੇਸ਼ਰ। ਜਿੱਦਾਂ ਤੂੰ ਚਾਹੇ ਮੈਂ ਉੱਦਾਂ ਪ੍ਰਾਰਥਨਾ ਕਰਾਂ ਲਾਰਡ। ਜੋ ਤੂੰ ਚਾਹੇ ਮੈਂ ਬੋਲਾਂ, ਉਹ ਬੋਲਾਂ ਪਰਮੇਸ਼ਰ। ਜੋ ਤੂੰ ਚਾਹੇ ਖੁਦਾਵੰਦ ਮੈਂ ਦੇਖਾਂ, ਉਹ ਦੇਖਾਂ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਜਿੱਥੇ ਚਾਹੁੰਦਾ ਮੈਂ ਚੱਲਾਂ, ਮੈਂ ਉੱਥੇ ਹੀ ਚੱਲਾਂ ਪਰਮੇਸ਼ਰ। ਅੱਜ ਮੇਰੀ ਅਗਵਾਈ ਕਰ ਪਿਤਾ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲ੍ਹ ਦੇ, ਮੇਰੇ ਹਿਰਦੇ ਨੂੰ ਖੋਲ੍ਹ ਦੇ ਪਰਮੇਸ਼ਰ, ਮੇਰੇ ਮਨ ਨੂੰ ਬਦਲ ਦੇ ਪਰਮੇਸ਼ਰ, ਮੇਰੀਆਂ ਬਦੀਆਂ ਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਧੋ ਦੇ ਪਰਮੇਸ਼ਰ। ਮੈਨੂੰ ਪਾਕ ਤੇ ਸਾਫ਼ ਤੇ ਮੈਨੂੰ ਸ਼ੁੱਧ ਕਰ ਦੇ ਖੁਦਾਵੰਦ, ਮੇਰੀ ਅਗਵਾਈ ਕਰ ਦੇ ਸਾਮਰਥੀ ਪਰਮੇਸ਼ਰ। ਐ ਖੁਦਾਵੰਦ, ਤੇਰੀ ਦਇਆ ਜੋ ਮੈਨੂੰ ਸਭ ਚੀਜ਼ਾਂ ਨਾਲੋਂ ਭਲੀ ਆ ਪਰਮੇਸ਼ਰ। ਖੁਦਾਵੰਦ, ਅੱਜ ਤੇਰੀ ਉਹੀ ਭਲਾਈ ਮੇਰੇ ਜੀਵਨ ਤੇ ਮੇਰੇ ਘਰਾਣੇ ਦੇ ਉੱਤੇ ਆਵੇ ਪਿਤਾ। ਮੈਂ ਤੇਰੇ ਉਧਾਰ ਨੂੰ ਦੇਖਾਂ ਮੇਰੇ ਸਾਮਰਥੀ ਪਰਮੇਸ਼ਰ, ਮੈਂ ਤੇਰੀ ਕਿਰਪਾ ਨੂੰ, ਤੇਰੇ ਫਜ਼ਲ ਨੂੰ ਦੇਖਾਂ ਖੁਦਾਵੰਦ, ਤੇਰੇ ਅਨੁਗ੍ਰਹਿ ਨੂੰ ਪਰਮੇਸ਼ਰ ਮੈਂ ਦੇਖਾਂ, ਤੇਰੀ ਵੱਡੀ ਦਇਆ ਨੂੰ ਪਿਤਾ ਮੈਂ ਆਪਣੇ ਜੀਵਨ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ। ਸੋ ਕਹਿੰਦੇ ਹਾਂ ਕਿ ਪਰਮੇਸ਼ਰ, ਤੇਰਾ ਧੰਨਵਾਦ ਕਰਦਾ ਮੈਂ ਤੇਰੀ ਹਰ ਇੱਕ ਭਲਾਈ ਨੂੰ ਯਾਦ ਕਰਦਿਆਂ ਹੋਇਆਂ ਪਰਮੇਸ਼ਰ, ਜੋ ਤੂੰ ਮੇਰੇ ਨਾਲ ਕੀਤੀ ਸਾਮਰਥੀ ਪਰਮੇਸ਼ਰ। ਤੇਰੇ ਹਰ ਇੱਕ ਭਲੇ ਕੰਮ ਨੂੰ ਮੈਂ ਯਾਦ ਕਰਦਾ, ਤੇਰੇ ਅਚਰਜ, ਤੇਰੇ ਖੁਦਾਵੰਦ ਵੱਡੇ ਕੰਮਾਂ ਨੂੰ ਜੋ ਤੂੰ ਮੇਰੀ ਲਾਈਫ ਦੇ ਉੱਤੇ ਕੀਤੇ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ।
ਜੋ ਤੂੰ ਮੈਨੂੰ ਲੱਖਾਂ ਹਜ਼ਾਰਾਂ ਕਰੋੜਾਂ ਦੀ ਤਾਦਾਦ ਵਿੱਚ ਚੁਣ ਲਿਆ ਪਰਮੇਸ਼ਰ ਖੁਦਾਵੰਦ, ਤੇਰੀ ਕਿਰਪਾ ਭਰੀ ਨਿਗਾਹ ਮੇਰੇ ਤੇ ਹੋਈ ਪਿਤਾ। ਤੂੰ ਮੈਨੂੰ ਚੰਗਾ ਕੀਤਾ, ਤੂੰ ਮੈਨੂੰ ਆਸ਼ੀਸ਼ਿਤ ਕੀਤਾ, ਤੂੰ ਮੈਨੂੰ ਬਲੈਸ ਕੀਤਾ, ਤੂੰ ਮੈਨੂੰ ਚੁਣ ਲਿਆ, ਤੂੰ ਮੈਨੂੰ ਫਲਦਾਰ ਬਣਾਇਆ ਪਰਮੇਸ਼ਰ, ਤੂੰ ਮੈਨੂੰ ਉੱਚਾ ਕੀਤਾ ਪਰਮੇਸ਼ਰ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਲਈ ਮੇਜ਼ ਸਜਾਇਆ ਪਰਮੇਸ਼ਰ। ਐ ਖੁਦਾਵੰਦ, ਤੂੰ ਮੇਰੇ ਹੱਥਾਂ ਨੂੰ ਯੁੱਧ ਕਰਨਾ ਸਿਖਾਇਆ, ਮੇਰੇ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਇਆ ਲਾਰਡ। ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ, ਕਹਿੰਦਾ ਕਿ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਸਾਮਰਥੀ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਖੁਦਾਵੰਦ, ਜੋ ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਲੈ ਕੇ ਆਂਦਾ, ਮੈਂ ਤੇਰਾ ਧੰਨਵਾਦ ਕਰਦੀ, ਧੰਨਵਾਦ ਕਰਦਾ ਜੋ ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ, ਅੱਜ ਦਾ ਦਿਨ ਦਿਖਾਇਆ ਪਰਮੇਸ਼ਰ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ Lord. Thank you Jesus, thank you Jesus, thank you Jesus. ਕਹਿੰਦੇ ਹੋਏ ਪਰਮੇਸ਼ਰ ਯਹੋਵਾ, ਮੈਂ ਤੈਨੂੰ ਚੱਖਿਆ ਵੇਖਿਆ ਯਹੋਵਾ, ਤੂੰ ਕਿੰਨਾ ਭਲਾ, ਤੂੰ ਕਿੰਨਾ ਮੁਬਾਰਕ ਪਰਮੇਸ਼ਰ ਆ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ, ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ ਪਰਮੇਸ਼ਰ। ਮੈਂ ਤੇਰੀ ਵਡਿਆਈ ਕਰਦਾ ਪਰਮੇਸ਼ਰ, ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਖੁਦਾਵੰਦ। ਐ ਯਹੋਵਾ, ਤੇਰਾ ਅਨੁਗ੍ਰਹਿ ਮੇਰੇ ਜੀਵਨ, ਮੇਰੇ ਘਰਾਣੇ ਦੇ ਉੱਤੇ ਆਵੇ ਖੁਦਾਵੰਦ, ਕਿਉਂਕਿ ਮੈਂ ਪਹਿਲਾਂ ਇੱਕ ਪੁਰਾਣੀ ਸ੍ਰਿਸ਼ਟੀ ਸੀ ਪਰਮੇਸ਼ਰ, ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀ ਬਣ ਚੁੱਕੀ ਹਾਂ। ਪੁਰਾਣੀਆਂ ਗੱਲਾਂ ਜਾਂਦੀ ਰਹੀਆਂ ਪਰਮੇਸ਼ਰ, ਸਭ ਨਵੀਆਂ ਹੋ ਚੁੱਕੀਆਂ ਪਿਤਾ। ਔਰ ਮੇਰਾ ਫੇਥ ਹੈ ਔਰ ਮੈਂ ਡਿਕਲੇਅਰ ਕਰਦਾ, ਕਹੋ ਕਿ ਪਰਮੇਸ਼ਰ ਮੈਂ ਡਿਕਲੇਅਰ ਕਰਦਾ, ਮੈਂ ਡਿਕਲੇਅਰ ਕਰਦੀ ਪਰਮੇਸ਼ਰ, ਮੇਰੇ ਬੱਚੇ ਨਵੇਂ ਆ ਖੁਦਾਵੰਦ ਤੇਰੇ ਵਿੱਚ, ਮੇਰਾ ਘਰਾਨਾ ਨਵਾਂ, ਮੇਰੀ ਮੈਰਿਡ ਲਾਈਫ ਨਵੀਂ, ਮੇਰਾ ਨੇਚਰ ਨਵਾਂ, ਮੇਰਾ ਸੁਭਾਅ ਨਵਾਂ ਪਰਮੇਸ਼ਰ, ਮੇਰਾ ਉੱਠਣਾ ਬੈਠਣਾ ਨਵਾਂ ਵਾ ਪਰਮੇਸ਼ਰ ਖੁਦਾਵੰਦ ਯਹੋਵਾ, ਮੇਰਾ ਫਾਈਨੈਂਸ ਨਵਾਂ ਵਾ ਪਰਮੇਸ਼ਰ, ਮੇਰੇ ਨਾਲ ਜੁੜੀ ਮੇਰੀ ਇੱਕ ਇੱਕ ਚੀਜ਼ ਨਵੀਂ ਹੋ ਚੁੱਕੀ ਪਰਮੇਸ਼ਰ, ਨਵੀਂ ਤੇ ਨਰੋਈ ਖੁਦਾਵੰਦ, ਜ਼ੋਰਾਵਰ ਸਾਮਰਥੀ ਹੋ ਚੁੱਕੀ ਪਿਤਾ। ਮੈਂ ਤੇਰਾ ਧੰਨਵਾਦ ਕਰਦਾ ਪਿਤਾ। Thank you Jesus, thank you Jesus, thank you Jesus, ਜੋ ਤੂੰ ਮੈਨੂੰ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾਉਂਦਾ, ਜੋ ਸੂਰਿਆ ਦੇ ਨਾਏ ਦਿਨੋਂ ਦਿਨ ਵਧਦਾ ਜਾਂਦਾ ਪਰਮੇਸ਼ਰ ਖੁਦਾਵੰਦ। ਮੈਂ ਤੇਰਾ ਧੰਨਵਾਦ ਕਰਦਾ, ਤੂੰ ਮੈਨੂੰ ਚਮਕਾ ਰਿਹਾ, ਤੂੰ ਮੈਨੂੰ ਵਧਾ ਰਿਹਾ, ਤੂੰ ਆਪਣੇ ਵਚਨ ਦੇ ਅਨੁਸਾਰ ਪਰਮੇਸ਼ਰ, ਤੂੰ ਆਪਣੇ ਵਚਨ 'ਚ ਲਿਖਿਆ ਕਿ ਮੈਂ ਤੈਨੂੰ ਪੂੰਛ ਨਹੀਂ ਬਲਕਿ ਸਿਰ ਠਹਿਰਾਵਾਂਗਾ ਲਾਰਡ ਖੁਦਾਵੰਦ ਯਹੋਵਾ। ਤੂੰ ਮੈਨੂੰ ਸਿਰ ਠਹਿਰਾ ਰਿਹਾ, ਤੂੰ ਮੈਨੂੰ ਉੱਚਾ ਕਰ ਰਿਹਾ, ਤੂੰ ਮੇਰੇ ਤੇ ਅਨੁਗ੍ਰਹਿ ਕਰ ਰਿਹਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਸਾਮਰਥੀ ਪਰਮੇਸ਼ਰ। Thank you Jesus, thank you Jesus, thank you Jesus, thank you Jesus. ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰਦੀ ਹਾਂ, ਜਿੰਨੇ ਜਣ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਖੁਦਾਵੰਦ ਤੇਰਾ ਆਤਮਾ ਇਹਨਾਂ ਨੂੰ ਛੂਵੇ ਰਾਈਟ now, ਤੇਰੀ ਸਾਮਰਥ ਇਹਨਾਂ ਤੇ ਉਤਰੇ ਪਿਤਾ।
ਤੇਰਾ ਅਭਿਸ਼ੇਕ ਇਹਨਾਂ ਤੇ ਉਤਰੇ, ਉਸੇ ਅਭਿਸ਼ੇਕ ਦੇ ਕਾਰਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਸਾਰੇ ਜੂਲੇ, ਸ਼ਾਪ, ਕਰਸ, ਬੰਧਨ ਟੁੱਟ ਜਾਣ। ਸੁਪਰ ਨੈਚੁਰਲ ਅਨੋਇੰਟਿੰਗ ਇਹਨਾਂ ਦੇ ਉੱਤੇ ਉਤਰੇ, ਟੱਚ ਕਰੇ ਪਰਮੇਸ਼ਰ। ਤੇਰੇ ਐਂਜਲਸ ਪਰਮੇਸ਼ਰ ਇਹਨਾਂ ਨੂੰ ਛੂ ਲੈਣ ਖੁਦਾਵੰਦ, ਇਹਨਾਂ ਦੇ ਲਈ ਬੰਦ ਰਸਤਿਆਂ ਨੂੰ ਖੋਲ ਦੇਣ। ਤੇਰਾ ਆਤਮਾ ਖੁਦਾਵੰਦ, ਤੇਰੀ ਸਾਮਰਥ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ, ਤੇਰਾ ਗ੍ਰੇਸ ਇਹਨਾਂ ਨੂੰ ਘੇਰੇ ਖੁਦਾਵੰਦ ਖੁਦਾ। ਐ ਯਹੋਵਾ, ਇਹਨਾਂ ਦੀਆਂ ਬੰਦ ਅੱਖਾਂ ਨੂੰ ਖੋਲ ਦੇ ਪਰਮੇਸ਼ਰ, ਇਹਨਾਂ ਦੇ ਮੋਟੇ ਮਨ ਪਰਮੇਸ਼ਰ ਮਾਸ ਦੇ ਦਿਲ ਬਣਾ ਦੇ ਖੁਦਾਵੰਦ। ਯਹੋਵਾ, ਇਹਨਾਂ ਦੇ ਪੱਥਰ ਦੇ ਦਿਲ ਕੱਢ ਕੇ ਮਾਸ ਦੇ ਦਿਲ ਦੇ ਦੇ ਖੁਦਾਵੰਦ। ਐ ਯਹੋਵਾ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣਿਆਂ ਨੂੰ ਚੇਂਜ ਕਰ ਦੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ। ਜਿੰਨੇ ਜਨ ਤੇਰੇ ਘਰ ਦੇ ਵਿੱਚ ਬੋਂਦੇ ਆ ਪਰਮੇਸ਼ਰ, ਮੇਰੀ ਪ੍ਰਾਰਥਨਾ ਖੁਦਾਵੰਦ, ਆਪਣੀਆਂ ਪ੍ਰਾਰਥਨਾਵਾਂ ਤੋਂ ਬਾਅਦ ਤੇਰੇ ਅੱਗੇ ਬੋਂਦੇ ਆ ਪਰਮੇਸ਼ਰ ਖੁਦਾਵੰਦ, ਇਹਨਾਂ ਦੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੇਰੇ ਹੈਵਨ ਤੋਂ ਪਰਮੇਸ਼ਰ ਉੱਤਰ ਲੈ ਕੇ ਆਉਣ ਖੁਦਾਵੰਦ। ਇਹਨਾਂ ਦੀਆਂ ਜ਼ਿੰਦਗੀਆਂ ਸੇਮ ਨਾ ਰਹਿਣ ਪਰਮੇਸ਼ਰ, ਇਹ ਆਤਮਿਕ, ਫਿਜ਼ੀਕਲੀ ਪਰਮੇਸ਼ਰ ਹਰ ਹਿੱਸੇ ਦੇ ਉੱਤੇ ਬਲੈਸ ਹੋਣ ਖੁਦਾਵੰਦ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ। ਇਹ ਤੇਰੀ ਵਡਿਆਈ ਕਰਨ, ਤੇਰੇ ਵੱਡੇ ਕੰਮਾਂ ਦੇ ਨਾਲ ਖੜੇ ਹੋ ਕੇ ਪਰਮੇਸ਼ਰ ਤੇਰੀ ਸਤੁਤੀ, ਤੇਰੀ ਆਰਾਧਨਾ ਕਰਨ ਸਾਮਰਥੀ ਪਰਮੇਸ਼ਰ। ਖੁਦਾਵੰਦ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਰਾਈਟ now, ਗੈਰ ਜ਼ੁਬਾਨ ਦੇ ਨਾਲ ਭਰ ਜਾਣ। ਪਵਿੱਤਰ ਆਤਮਾ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਰਾਈਟ now ਭਰ ਜਾਣ ਯੀਸ਼ੂ ਮਸੀਹ ਦੇ ਨਾਮ ਵਿੱਚ। ਜਿਸ ਤਰ੍ਹਾਂ ਰਸੂਲ ਪਰਮੇਸ਼ਰ ਤੇਰੇ ਬਲ, ਤੇਰੇ ਜ਼ੋਰ ਨੂੰ ਪਾ ਕੇ, ਤੇਰੇ ਆਤਮਾ ਨੂੰ ਪਾ ਕੇ, ਤੇਰੇ ਵਰਦਾਨਾਂ ਨੂੰ ਪਾ ਕੇ ਦਲੇਰ ਹੋ ਕੇ ਤੇਰੇ ਸੁਸਮਾਚਾਰ ਨੂੰ ਸੁਣਾਇਆ, ਉਸੇ ਗ੍ਰੇਸ ਇਹਨਾਂ ਦੀ ਲਾਈਫ ਦੇ ਉੱਤੇ ਆਵੇ। ਇਹਨਾਂ ਦੀਆਂ ਬੰਦ ਬੁੱਧੀਆਂ ਖੁੱਲ ਜਾਣ, ਆਤਮਿਕ ਅੱਖਾਂ ਖੁੱਲ ਜਾਣ ਪਿਤਾ। ਇਹਨਾਂ ਦੇ ਮਨ ਜੋ ਮੋਟੇ ਆ ਪਰਮੇਸ਼ਰ, ਉਹ ਪਵਿੱਤਰ ਹੋ ਜਾਣ, ਸ਼ੁੱਧ ਹੋ ਜਾਣ, ਉਹ ਸਾਫ਼ ਹੋ ਜਾਣ। ਇਹਨਾਂ ਦੀ ਪਾਪ ਵਾਲੀ ਜ਼ਿੰਦਗੀ ਇਹਨਾਂ ਨੂੰ ਛੱਡ ਕੇ ਜਾਵੇ ਯੀਸ਼ੂ ਮਸੀਹ ਦੇ ਨਾਮ ਵਿੱਚ। ਔਰ ਪਿਤਾ, ਇਹ ਸਿਰਫ ਤੇਰੇ ਲਈ ਜੀਣ ਪਰਮੇਸ਼ਰ, ਤੇਰੇ ਲਈ ਚੱਲਣ ਪਰਮੇਸ਼ਰ, ਤੇਰੇ ਲਈ ਉੱਠਣ, ਤੇਰੇ ਲਈ ਬੈਠਣ। ਇਹਨਾਂ ਦੇ ਜੀਵਨ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੇਕੇ ਥੇ ਨੇਲੇ ਰੇ ਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਸੋ ਸਭ ਜਣ ਆਪਣੇ ਆਪ ਨੂੰ ਤਿਆਰ ਕਰਦੇ ਹਾਂ ਅੱਜ ਦੇ ਵਚਨ ਦੇ ਲਈ। ਕਹਿੰਦੇ ਹਾਂ ਕਿ ਪਰਮੇਸ਼ਰ, ਅੱਜ ਦਾ ਤੇਰਾ ਵਚਨ ਮੇਰੇ ਜੀਵਨ ਨੂੰ ਸੇਮ ਨਾ ਛੱਡੇ ਲਾਰਡ। ਖੁਦਾਵੰਦ, ਆਪਣੇ ਵਚਨ ਨੂੰ ਭੇਜ ਕੇ ਤੂੰ ਚੰਗਿਆਂ ਕਰਦਾ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਸਾਨੂੰ ਬਚਾਉਣਾ ਖੁਦਾਵੰਦ। ਅੱਜ ਮੈਂ ਆਪਣੇ ਜੀਵਨ ਦੇ ਹਰ ਹਿੱਸੇ ਦੇ ਉੱਤੇ ਜਿੱਥੇ ਸ਼ੈਤਾਨ ਨੇ ਮੇਰੇ ਲਈ ਹਥਿਆਰ ਰੱਖੇ ਪਿਤਾ, ਵੈਰੀਆਂ ਦੇ ਜਾਲ ਵਿਛਾਏ ਪਰਮੇਸ਼ਰ, ਅੱਜ ਤੇਰਾ ਵਚਨ ਮੈਨੂੰ ਉਹਨਾਂ ਸਭਨਾਂ ਤੋਂ ਬਚਾਵੇਗਾ ਪਿਤਾ, ਔਰ ਮੇਰੀ ਲਾਈਫ ਤੇ ਨਿਊ ਗ੍ਰੇਸ, ਨਿਊ ਗਲੋਰੀ ਨੂੰ ਰਿਲੀਜ਼ ਕਰੇਗਾ ਪਿਤਾ। ਡਿਵਾਈਨ ਹੈਲਪਰ ਮੈਨੂੰ ਦਵੇਗਾ ਪਰਮੇਸ਼ਰ, ਮੈਨੂੰ ਤੇਰੇ ਕਰੀਬ ਲੈ ਕੇ ਜਾਵੇਗਾ ਪਰਮੇਸ਼ਰ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲੇਗਾ, ਮੇਰੀ ਈਸ਼ਵਰੀ ਬੁੱਧੀ ਨੂੰ ਪਰਮੇਸ਼ਰ ਖੁਦਾਵੰਦ ਮੈਂ ਹੈਵਨ ਤੋਂ ਰਿਸੀਵ ਕਰਦਾ ਪਰਮੇਸ਼ਰ। ਹਰ ਅਗਿਆਨਤਾ ਦਾ ਆਤਮਾ ਅੱਜ ਮੈਨੂੰ ਛੱਡ ਕੇ ਜਾਵੇ ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਖੁਦਾਵੰਦ, ਹਰ ਅਗਿਆਨਤਾ ਦਾ ਆਤਮਾ ਤੇਰੇ ਲੋਕਾਂ ਨੂੰ ਛੱਡ ਕੇ ਜਾਵੇ ਪਿਤਾ। ਇਹ ਤੇਰੀ ਵਿਜ਼ਡਮ ਦੇ ਨਾਲ ਭਰ ਜਾਣ ਪਰਮੇਸ਼ਰ, ਤੇਰੇ ਗ੍ਰੇਸ ਦੇ ਨਾਲ ਖੁਦਾਵੰਦ ਭਰ ਜਾਣ, ਤੇਰੀ ਆਤਮਾ ਦੀ ਭਰਪੂਰੀ ਇਹਨਾਂ ਤੇ ਉਤਰੇ ਪਰਮੇਸ਼ਰ, ਔਰ ਖੁਦਾਵੰਦ ਇਹ ਤੇਰੇ ਵਚਨ ਦੀ ਸਾਮਰਥ ਦੇ ਨਾਲ ਭਰਪੂਰ ਹੋ ਜਾਣ ਖੁਦਾਵੰਦ।
ਇਹ ਤੇਰੇ ਵਚਨ ਨੂੰ ਸਮਝਣ ਵਾਲੇ ਹੋ ਜਾਣ ਪਿਤਾ, ਉਸ ਨੂੰ ਸੁਣਨ ਵਾਲੇ, ਉਸ ਤੇ ਚੱਲਣ ਵਾਲੇ, ਉਸ ਤੇ ਮਨਨ ਕਰਨ ਵਾਲੇ ਔਰ ਬਹੁਤਿਆਂ ਨੂੰ ਚਲਾਉਣ ਵਾਲੇ ਹੋ ਜਾਣ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਅੱਜ ਦਾ ਵਚਨ ਇਹਨਾਂ ਦੇ ਜੀਵਨਾਂ 'ਚ 100 ਗੁਣਾ ਫਲ ਲੈ ਕੇ ਆਵੇ। ਸਭ ਬੋਲੋ ਆਮੀਨ, ਆਮੀਨ। ਹੇ ਯਹੋਵਾ, ਮੈਂ ਤੇਰੀ ਵਡਿਆਈ ਕਰਾਂਗਾ, ਕਿਉਂ ਜੋ ਤੈਂ ਮੈਨੂੰ ਉਤਾਹਾਂ ਖਿੱਚਿਆ ਹੈ ਅਤੇ ਮੇਰੇ ਵੈਰੀਆਂ ਨੂੰ ਮੇਰੇ ਉੱਤੇ ਆਨੰਦ ਹੋਣ ਨਾ ਦਿੱਤਾ। ਹੇ ਯਹੋਵਾ ਮੇਰੇ ਪਰਮੇਸ਼ਰ, ਮੈਂ ਤੇਰੀ ਦੁਹਾਈ ਦਿੱਤੀ ਅਤੇ ਤੈਂ ਮੈਨੂੰ ਚੰਗਿਆ ਕੀਤਾ। ਹੇ ਯਹੋਵਾ, ਤੈਂ ਮੇਰੀ ਜਾਨ ਨੂੰ ਪਤਾਲੋਂ ਉਠਾ ਲਿਆ ਹੈ, ਤੈਂ ਮੈਨੂੰ ਜਿਉਂਦਿਆਂ ਰੱਖਿਆ ਹੈ, ਭਈ ਮੈਂ ਗੌਰ ਵਿੱਚ ਨਾ ਉਤਰ ਜਾਵਾਂ। ਹੇ ਯਹੋਵਾ ਦੇ ਸੰਤੋ, ਉਹਦੇ ਗੁਣ ਗਾਓ ਅਤੇ ਉਹਦੀ ਪਵਿੱਤਰਤਾਈ ਚੇਤੇ ਰੱਖ ਕੇ ਉਹਦਾ ਧੰਨਵਾਦ ਕਰੋ। ਉਹਦਾ ਕ੍ਰੋਧ ਪਲ ਭਰ ਦਾ ਹੈ, ਪਰ ਉਹਦੀ ਕਿਰਪਾ ਜਿਉਣ ਭਰ ਦੀ ਹੈ। ਭਾਵੇਂ ਰੋਣਾ ਰਾਤ ਨੂੰ ਟਿਕੇ, ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ। ਮੈਂ ਤਾਂ ਆਪਣੀ ਭਾਗਵਾਨੀ ਦੇ ਵੇਲੇ ਆਖਿਆ ਸੀ, ਭਈ ਮੈਂ ਕਦੇ ਨਹੀਂ ਡੋਲਾਂਗਾ। ਹੇ ਯਹੋਵਾ, ਤੈਂ ਆਪਣੀ ਕਿਰਪਾ ਦੇ ਨਾਲ ਮੇਰੇ ਪਹਾੜ ਨੂੰ ਸਥਿਰ ਰੱਖਿਆ ਹੈ। ਤੈਂ ਆਪਣਾ ਮੁਖ ਲੁਕਾਇਆ, ਮੈਂ ਘਬਰਾਇਆ। ਹੇ ਯਹੋਵਾ, ਮੈਂ ਤੈਨੂੰ ਪੁਕਾਰਿਆ ਅਤੇ ਪ੍ਰਭੂ ਅੱਗੇ ਮੈਂ ਅਰਜ਼ੋਈ ਕੀਤੀ, ਭਈ ਮੇਰੇ ਲਹੂ ਦਾ ਕੀ ਲਾਭ ਹੈ, ਜਦੋਂ ਮੈਂ ਗੌਰ ਵਿੱਚ ਉਤਰ ਜਾਵਾਂਗਾ। ਭਲਾ ਖਾਕ ਤੇਰਾ ਧੰਨਵਾਦ ਕਰੇਗੀ, ਭਲਾ ਉਹ ਤੇਰੀ ਸੱਚਾਈ ਦੱਸੇਗੀ। ਹੇ ਯਹੋਵਾ, ਸੁਣ ਅਤੇ ਮੇਰੇ ਉੱਤੇ ਦਇਆ ਕਰ। ਹੇ ਯਹੋਵਾ, ਤੂੰ ਮੇਰਾ ਸਹਾਇਕ ਹੋ। ਤੈਂ ਮੇਰੇ ਪਿੱਟਣ ਨੂੰ ਨੱਚਣ ਨਾਲ ਵਟਾ ਦਿੱਤਾ। ਤੈਂ ਮੇਰਾ ਤੱਪੜ ਲਾਹ ਕੇ ਆਨੰਦ ਦਾ ਕਮਰ ਕੱਸਾ ਬੱਧਾ, ਭਈ ਮੇਰੀ ਜਾਨ ਤੇਰੀ ਉਸਤਤ ਗਾਵੇ ਅਤੇ ਚੁੱਪ ਨਾ ਰਹੇ। ਹੇ ਯਹੋਵਾ ਮੇਰੇ ਪਰਮੇਸ਼ਰ, ਮੈਂ ਸਦਾ ਤੇਰਾ ਧੰਨਵਾਦ ਕਰਾਂਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਪਿਤਾ, ਤੇਰੇ ਜੀਵਨ ਦੀ ਰੋਟੀ ਦੇ ਲਈ ਪਰਮੇਸ਼ਰ ਖੁਦਾਵੰਦ, ਅੱਜ ਦੇ ਜੀਵਿਤ ਵਚਨ ਦੇ ਲਈ, ਤੇਰੇ ਜੀਵਿਤ ਮੂੰਹ ਦੀਆਂ ਗੱਲਾਂ ਦੇ ਲਈ ਪਿਤਾ ਖੁਦਾਵੰਦ, ਜੋ ਸਾਨੂੰ ਜੀਵਨ ਦਿੰਦੀਆਂ ਪਰਮੇਸ਼ਰ, ਸਾਨੂੰ ਸਥਿਰ ਤੇ ਸਿੱਧ ਕਰਦੀਆਂ, ਸਾਡੇ ਪਾਪ ਤੋਂ ਪਰਮੇਸ਼ਰ ਖੁਦਾਵੰਦ ਆਜ਼ਾਦ ਕਰਦੀਆਂ ਪਰਮੇਸ਼ਰ, ਇਸ ਜੀਵਿਤ ਵਚਨ ਦੇ ਲਈ ਸੱਚਮੁੱਚ ਪਿਤਾ ਦਿਲ ਦੀਆਂ ਗਹਿਰਾਈਆਂ ਤੋਂ ਤੇਰਾ ਧੰਨਵਾਦ ਕਰਦੇ ਪਰਮੇਸ਼ਰ ਖੁਦਾਵੰਦ, ਤੇਰੀ ਤਾਰੀਫ ਕਰਦੇ ਹਾਂ ਪਿਤਾ। ਔਰ ਮੇਰੀ ਪ੍ਰਾਰਥਨਾ ਹੈ ਕਿ ਇੱਕ ਜਨ ਦੇ ਲਈ ਜਿਨ੍ਹਾਂ ਨੇ ਅੱਜ ਇਸ ਵਰਡ ਨੂੰ ਪੜ੍ਹਿਆ ਸੁਣਿਆ ਪਰਮੇਸ਼ਰ ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ। ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਅੱਜ ਦੇ ਇਸ ਵਚਨ ਤੇ ਮਨਨ ਕਰਨ ਪਿਤਾ, ਔਰ ਤੇਰੀਆਂ ਭਲਾਈਆਂ ਨੂੰ ਦੇਖਣ ਖੁਦਾਵੰਦ, ਔਰ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਖੁਦਾਵੰਦ। ਯਹੋਵਾ ਪਰਮੇਸ਼ਰ ਖੁਦਾਵੰਦ, ਇਹ ਤੇਰੀ ਵਡਿਆਈ ਕਰਨ ਪਰਮੇਸ਼ਰ, ਤੇਰੇ ਨਾਮ ਨੂੰ ਇਹ ਉੱਚਾ ਕਰਨ ਸਾਮਰਥੀ ਪਰਮੇਸ਼ਰ ਖੁਦਾਵੰਦ, ਇਹਨਾਂ ਦੇ ਵਿਰੋਧੀਆਂ ਦੇ ਸਨਮੁਖ ਤੇਰਾ ਆਤਮਾ ਇਹਨਾਂ ਦੇ ਲਈ ਮੇਜ਼ ਸਜਾਵੇ ਪਰਮੇਸ਼ਰ ਖੁਦਾਵੰਦ। ਤੂੰ ਇਹਨਾਂ ਨੂੰ ਚੰਗਿਆ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ, ਇਹਨਾਂ ਨੂੰ ਤੂੰ ਪਤਾਲਾਂ ਚੋਂ ਉਠਾ ਕੇ ਖੜਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ ਯਹੋਵਾ।
ਤੂੰ ਇਹਨਾਂ ਨੂੰ ਜਿਉਣ ਦੇਣ ਵਾਲਾ ਪਰਮੇਸ਼ਰ, ਤੂੰ ਜੀਵਨ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ। ਐ ਯਹੋਵਾ ਪਰਮੇਸ਼ਰ, ਅੱਜ ਤੇਰੀ ਦਇਆ ਨੂੰ ਦੇਖਣ, ਤੇਰੀ ਦਇਆ ਇਹਨਾਂ ਨੂੰ ਘੇਰ ਲਵੇ ਪਰਮੇਸ਼ਰ। ਤੇਰਾ ਮਸਹ ਇਹਨਾਂ ਤੇ, ਇਹਨਾਂ ਦੇ ਘਰਾਣਿਆਂ ਤੇ ਉਤਰੇ ਪਰਮੇਸ਼ਰ। ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਨੂੰ ਟੱਚ ਕਰੇ ਯਹੋਵਾ ਪਰਮੇਸ਼ਰ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ ਕਿ ਤੇਰਾ ਕ੍ਰੋਧ ਪਲ ਭਰ ਦਾ, ਪਰ ਤੇਰੀ ਦਇਆ ਜਿਉਣ ਭਰ ਦੀ ਆ। ਭਾਵੇਂ ਰੋਣਾ ਰਾਤ ਨੂੰ ਟਿਕੇ, ਪਰ ਸਵੇਰ ਨੂੰ ਜੈ ਜੈਕਾਰ ਹੋਵੇਗੀ। ਪਿਤਾ, ਅੱਜ ਇਹਨਾਂ ਦੀ ਇਹ ਸੁਬਹ ਜੈ ਜੈਕਾਰਿਆਂ ਦੇ ਨਾਲ ਹੋਵੇ ਪਰਮੇਸ਼ਰ, ਇਹਨਾਂ ਦੀਆਂ ਵੱਡੀਆਂ ਗਵਾਹੀਆਂ ਦੇ ਨਾਲ ਹੋਵੇ ਖੁਦਾਵੰਦ ਖੁਦਾ। ਹਰ ਇੱਕ ਡਿਸਟਰੈਕਸ਼ਨ ਦੇ ਉੱਤੇ, ਹਰ ਇੱਕ ਡਿਸਟਰਬਿੰਗ ਦੇ ਉੱਤੇ ਪਰਮੇਸ਼ਰ, ਹਰ ਇੱਕ ਉਦਾਸੀ, ਹਰ ਇੱਕ ਨਿਰਾਸ਼ਾ ਦੇ ਉੱਤੇ ਪਰਮੇਸ਼ਰ, ਹਰ ਇੱਕ ਟੈਨਸ਼ਨ ਔਰ ਡਿਪਰੈਸ਼ਨ ਦੇ ਉੱਤੇ ਪਰਮੇਸ਼ਰ ਖੁਦਾਵੰਦ, ਜੋ ਇਹਨਾਂ ਨੂੰ ਜੈ ਜੈਕਾਰ ਕਰਨ ਤੋਂ ਰੋਕਦੀ, ਤੇਰੇ ਨਾਮ ਨੂੰ ਉੱਚਾ ਕਰਨ ਤੋਂ ਰੋਕਦੀ ਆ ਪਰਮੇਸ਼ਰ ਖੁਦਾਵੰਦ, ਤੇਰੇ ਨਾਮ ਦੀ ਵਡਿਆਈ ਕਰਨ ਤੋਂ ਰੋਕਦੀ ਯਹੋਵਾ, ਅੱਜ ਉਹਨਾਂ ਮੈਂ ਸਭ ਦੁਸ਼ਟ ਆਤਮਾ ਦੇ ਉੱਤੇ, ਸਾਰੀਆਂ ਕੰਫਿਊਜ਼ਨਸ ਦੇ ਉੱਤੇ, ਸਾਰੀਆਂ ਪਰਮੇਸ਼ਰ ਟੈਨਸ਼ਨ, ਡਿਪਰੈਸ਼ਨ ਤੇ ਉਦਾਸੀਆਂ, ਨਿਰਾਸ਼ਾ ਦੇ ਉੱਤੇ ਪਰਮੇਸ਼ਰ, ਹਰ ਅਨਾਗਿਆਕਾਰੀ ਦੇ ਉੱਤੇ ਜੋ ਇਹਨਾਂ ਦੇ, ਇਹਨਾਂ ਦੇ ਘਰਾਣਿਆਂ, ਇਹਨਾਂ ਦੇ ਬੱਚਿਆਂ 'ਚ ਕੰਮ ਕਰ ਰਹੀ ਹੈ ਪਰਮੇਸ਼ਰ, ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀ ਆ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਰਿਲੀਜ਼ ਕਰੋ ਫਾਇਰ, ਮੇਰੇ ਨਾਲ ਇੱਕ ਮਨ ਹੋ ਕੇ ਸੁੱਟੋ ਅੱਗ ਨੂੰ ਉਹਨਾਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ, ਉਹਨਾਂ ਸ਼ਰਾਪਾਂ ਦੇ ਉੱਤੇ, ਉਹਨਾਂ ਕਰਸਿਸ ਦੇ ਉੱਤੇ, ਉਸ ਡੈਵਲ ਦੇ ਉੱਤੇ ਜੋ ਤੁਹਾਡੀ ਲਾਈਫ ਤੇ ਤੁਹਾਡੇ ਗ੍ਰੇਸ ਨੂੰ ਚੁਰਾਉਂਦਾ, ਤੁਹਾਡੀ ਗਲੋਰੀ ਨੂੰ ਚੁਰਾਉਂਦਾ, ਤੁਹਾਨੂੰ ਸ਼ਰਮਿੰਦਾ ਕਰਦਾ, ਤੁਹਾਨੂੰ ਉਦਾਸ ਤੇ ਨਿਰਾਸ਼ ਰੱਖਦਾ। ਰਿਲੀਜ਼ ਕਰੋ, ਸੁੱਟੋ ਉਸ ਤੇ ਅੱਗ, ਰਿਲੀਜ਼ ਕਰੋ ਫਾਇਰ ਨੂੰ। ਕਹੋ ਕਿ ਇਹ ਡੈਵਲ, ਤੇਰਾ ਮੇਰੀ ਲਾਈਫ ਤੇ ਕੋਈ ਅਧਿਕਾਰ ਨਹੀਂ ਆ। ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਹਾਂ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਮੇਰਾ ਘਰਾਨਾ, ਮੇਰੀ ਲਾਈਫ, ਮੇਰੇ ਬੱਚੇ, ਮੇਰੀ ਮੈਰਿਡ ਲਾਈਫ, ਮੇਰਾ ਫਾਈਨੈਂਸ, ਮੇਰੀ ਸੋਚਣਾ, ਮੇਰਾ ਉੱਠਣਾ, ਮੇਰਾ ਬੈਠਣਾ, ਮੇਰੀ ਇੱਕ ਇੱਕ ਚੀਜ਼ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਨਵੀਂ ਹੋ ਚੁੱਕੀ ਆ। ਮੈਂ ਆਪਣੀ ਲਾਈਫ ਚੋਂ, ਮੈਂ ਆਪਣੀ ਲਾਈਫ ਦੇ ਹਰ ਹਿੱਸੇ ਚੋਂ, ਆਪਣੇ ਬੱਚਿਆਂ ਚੋਂ, ਆਪਣੀ ਮੈਰਿਡ ਲਾਈਫ ਚੋਂ ਤੈਨੂੰ ਆਊਟ ਕਰ ਦਵਾਂ। Devil, catch fire, catch fire, catch fire, catch fire. ਕਹੋ ਕਿ devil, catch fire, catch fire, catch fire, catch fire, catch fire. Holy Ghost fire, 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 fire in the name of Jesus. ਜਿੰਨੀਆਂ ਦੁਸ਼ਟ ਆਤਮਾਵਾਂ, ਜਿੰਨੀਆਂ ਡਿਸਟਰੈਕਸ਼ਨ ਪਰਮੇਸ਼ਰ ਦੀ ਪ੍ਰੈਜ਼ੈਂਸ ਤੋਂ ਤੁਹਾਨੂੰ ਅਲੱਗ ਕਰਦੀਆਂ, ਉਹਦੇ ਕੰਮਾਂ ਨੂੰ ਕਰਨ ਤੋਂ ਰੋਕਦੀਆਂ, ਉਹਦੇ ਘਰ ਦੇ ਵਿੱਚ, ਉਹਦੀ ਹਜ਼ੂਰੀ ਵਿੱਚ ਤੁਹਾਨੂੰ ਬੋਣ ਤੋਂ ਰੋਕਦੀਆਂ, ਤੁਹਾਡੇ ਸੀਡਸ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਲੈ ਕੇ ਆਉਣ ਤੋਂ ਰੋਕਦੀਆਂ, ਜਿੰਨੀਆਂ ਰੁਕਾਵਟਾਂ ਵਾਂ, ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਸਪਿਰਚੁਅਲ ਲਾਈਫ ਤੇ ਅਟੈਕ ਕਰ ਰਹੀਆਂ, ਤੁਹਾਡੀ ਪ੍ਰੇਅਰ ਲਾਈਫ ਨੂੰ ਖਤਮ ਕਰ ਰਹੀਆਂ, ਤੁਹਾਨੂੰ ਆਤਮਾ ਵਿੱਚ ਗਰੋ ਹੋਣ ਤੋਂ ਰੋਕਦੀਆਂ, ਤੁਹਾਨੂੰ ਅਗਲੇ ਲੈਵਲ ਤੇ ਜਾਣ ਤੋਂ ਰੋਕਦੀਆਂ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਕਮਾਂਡ ਕਰਦੀ ਹਾਂ, ਇੱਕ ਇੱਕ ਦੁਸ਼ਟ ਆਤਮਾ ਦੇ ਉੱਤੇ ਜੋ ਤੁਹਾਡੇ ਘਰਾਣਿਆਂ 'ਚ, ਤੁਹਾਡੇ ਬੱਚਿਆਂ, ਤੁਹਾਡੀ ਮੈਰਿਡ ਲਾਈਫ 'ਚ, ਤੁਹਾਡੇ ਹਸਬੰਡ, ਤੁਹਾਡੀ ਵਾਈਫ, ਤੁਹਾਡੇ ਪਰਿਵਾਰਾਂ 'ਚ ਕੰਮ ਕਰ ਰਹੀ ਹੈ, ਜੋ ਤੁਹਾਨੂੰ ਸਪਿਰਚੁਅਲੀ ਵੀਕ ਕਰ ਰਹੀ ਆ, ਸਪਿਰਚੁਅਲੀ ਤੁਹਾਨੂੰ ਬੋਨ ਤੋਂ ਵੀਕ ਕਰ ਰਹੀ ਹੈ, ਉਸ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। Devil, catch fire, catch fire, catch fire. Command ਕਰੋ, ਰਿਲੀਜ਼ ਕਰੋ, ਸ਼ੈਤਾਨ ਨੂੰ ਰਸਤਾ ਦਿਖਾਓ। ਕਹੋ ਕਿ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੈਨੂੰ ਕਮਾਂਡ ਕਰਦਾ, out, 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 out in the name of Jesus. ਮੈਂ ਆਪਣੀ ਲਾਈਫ ਦੇ ਉੱਤੇ ਡੈਵਲ ਤੇਰੇ ਹਰ ਦਰਵਾਜ਼ੇ ਨੂੰ ਮੈਂ ਬੰਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ। ਮੈਂ ਬੰਦ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਸਵਰਗ ਦੇ ਦਰਵਾਜ਼ਿਆਂ ਨੂੰ ਮੈਂ ਖੋਲਦੀ ਹਾਂ ਆਪਣੀਆਂ ਬਲੇਸਿੰਗ ਦੇ, ਆਪਣੇ ਟੈਸਟਮਨੀਜ਼ ਦੇ, ਆਪਣੀ ਹੀਲਿੰਗ ਦੇ, ਆਪਣੀ ਡਿਲੀਵਰੈਂਸ ਦੇ, ਆਪਣੀ ਸਪਿਰਚੁਅਲ ਲਾਈਫ ਦੀ ਗਰੋਥ ਦੇ ਰਸਤਿਆਂ ਨੂੰ ਮੈਂ ਖੋਲਦਾ ਵਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਵਚਨ ਦੇ ਵਿੱਚ ਲਿਖਿਆ, ਜੋ ਤੁਸੀਂ ਧਰਤੀ ਤੇ ਬੰਨੋਗੇ, ਆਸਮਾਨ ਵਿੱਚ ਬੰਨਿਆ ਜਾਏਗਾ, ਜੋ ਧਰਤੀ ਤੋਂ ਤੁਸੀਂ ਖੋਲੋਗੇ, ਆਸਮਾਨ ਵਿੱਚ ਖੋਲਿਆ ਜਾਏਗਾ। ਸੋ ਕਹੋ ਕਿ ਪਰਮੇਸ਼ਰ, ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਮੈਂ ਡਿਕਲੇਅਰ ਕਰਦਾ ਪਿਤਾ, ਸ਼ੈਤਾਨ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ, ਆਪਣੇ ਵੈਰੀ ਦੇ ਸਾਰੇ ਰਸਤਿਆਂ ਨੂੰ ਬੰਦ ਕਰਦਾ, ਬਿਮਾਰੀ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪਰਮੇਸ਼ਰ, ਕਰਜ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ, ਕਲੇਸ਼ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ, ਜਾਦੂ ਟੋਣਿਆਂ ਦੇ ਸਾਰੇ ਰਸਤਿਆਂ ਨੂੰ ਮੈਂ ਬੰਦ ਕਰਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਿਤਾ, ਮੈਂ ਆਪਣੀ ਲਾਈਫ ਤੇ, ਆਪਣੇ ਘਰਾਣੇ ਤੇ, ਆਪਣੀ ਜ਼ਿੰਦਗੀ 'ਚ ਪਰਮੇਸ਼ਰ, ਆਪਣੇ ਫਾਈਨੈਂਸ ਤੇ ਬਲੇਸਿੰਗ ਦੇ ਰਸਤਿਆਂ ਨੂੰ ਖੋਲਦਾ ਵਾਂ, ਗਲੋਰੀ ਦੇ ਰਸਤਿਆਂ ਨੂੰ ਖੋਲਦਾ ਵਾਂ, ਗ੍ਰੇਟਨੈਸ ਦੇ ਰਸਤਿਆਂ ਨੂੰ ਖੋਲਦਾ ਵਾਂ, ਆਨੰਦ ਦੇ ਰਸਤਿਆਂ ਨੂੰ ਖੋਲਦਾ ਵਾਂ ਖੁਦਾਵੰਦ, ਸ਼ਾਂਤੀ, ਪੀਸ ਦੇ ਰਸਤਿਆਂ ਨੂੰ ਖੋਲਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਮਾਂਡ ਕਰੋ ਕਿ ਪਰਮੇਸ਼ਰ, ਹਰ ਇੱਕ ਉਹ ਦੁਸ਼ਟ ਆਤਮਾ ਜੋ ਮੇਰੀ ਲਾਈਫ ਦੇ ਪਿੱਛੇ ਆ, ਖੁਦਾਵੰਦ, ਹੁਣ ਮੈਂ ਤੇਰੇ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ, ਮੇਰਾ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਆ। ਐ ਡੈਵਲ, ਮੈਂ ਆਪਣੀ ਲਾਈਫ ਚੋਂ ਤੈਨੂੰ ਡਿਸਕਨੈਕਟ ਕਰਦਾ ਵਾਂ, ਆਪਣੀ ਬਾਡੀ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ, ਆਪਣੇ ਬੱਚਿਆਂ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ। Devil, catch fire, catch fire, catch fire. Disconnect ਕਰਨਾ ਸ਼ੁਰੂ ਕਰੋ ਸ਼ੈਤਾਨ ਦੀ ਹਰ ਇੱਕ ਉਹਦੀ ਪਲੈਨਿੰਗ ਨੂੰ, ਉਹਦੀ ਹਰ ਇੱਕ ਯੋਜਨਾ ਨੂੰ, ਉਹਦੀ ਹਰ ਇੱਕ ਚੀਜ਼ ਨੂੰ ਜੋ ਤੁਹਾਨੂੰ ਅੱਜ ਤੱਕ ਫੋਲੋ ਕਰਦੀ ਆ ਰਹੀ ਆ। ਤੁਹਾਨੂੰ ਲੱਗਦਾ ਕਿ ਪਿਛਲੇ ਸਾਲ ਮੇਰੇ ਤੇ ਇਸੇ ਮੰਥ ਅਟੈਕ ਹੋਇਆ ਸੀ ਔਰ ਇਸ ਸਾਲ ਤੁਹਾਨੂੰ ਫਿਰ ਤੋਂ ਲੱਗਦਾ ਕਿ ਉਹ ਅਟੈਕ ਮੇਰੀ ਲਾਈਫ ਤੇ ਰਿਪੀਟ ਹੋਇਆ ਵਾ। ਡਿਸਕਨੈਕਟ ਕਰੋ ਇਦਾਂ ਦੀਆਂ ਦੁਸ਼ਟ ਆਤਮਾਵਾਂ ਨੂੰ ਜੋ ਤੁਹਾਨੂੰ ਹਰ ਸਾਲ, ਹਰ ਦਿਨ ਤੁਹਾਨੂੰ ਫੋਲੋ ਕਰ ਰਹੀਆਂ, ਹਰ ਦਿਨ ਤੁਹਾਡੇ ਤੇ, ਹਰ ਸਾਲ, ਹਰ ਮੰਥਲੀ ਤੁਹਾਡੇ ਤੇ ਅਟੈਕ ਕਰ ਰਹੀਆਂ। ਕਹੋ ਕਿ ਉਹ ਸਾਰੇ ਅਟੈਕਸ ਨੂੰ ਮੈਂ ਡਿਸਕਨੈਕਟ ਕਰਦਾ ਵਾਂ ਆਪਣੇ ਮਾਤਾ ਪਿਤਾ ਦੀ ਜ਼ਿੰਦਗੀ ਚੋਂ, ਆਪਣੀ ਮੈਰਿਡ ਲਾਈਫ ਚੋਂ, ਆਪਣੇ ਗਰਭ ਚੋਂ, ਆਪਣੇ ਬੱਚਿਆਂ ਚੋਂ, ਆਪਣੇ ਫਾਈਨੈਂਸ ਚੋਂ ਮੈਂ ਤੈਨੂੰ ਡਿਸਕਨੈਕਟ ਕਰਦਾ ਵਾਂ। ਮੈਂ ਡਿਸਕਨੈਕਟ ਕਰਦਾ ਡੈਵਲ, ਹਰ ਇੱਕ ਉਹ ਦੁਸ਼ਟ ਆਤਮਾ ਨੂੰ ਮੈਂ ਡਿਸਕਨੈਕਟ ਕਰਦਾ। ਕਹੋ ਕਿ I disconnect you, I disconnect you, I disconnect you in the mighty name of Jesus. ਰੱਬਾ ਸ਼ਾਖਾ ਥਾਨਾ ਲਾ ਰਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ, ਸ਼ੇਕੇ ਤੇ ਨੇਲੇ ਰੇ ਬੇਰੇ।
ਜਿੰਨੀਆਂ ਦੁਸ਼ਟ ਆਤਮਾਵਾਂ ਕਹੋ ਕਿ ਮੇਰੇ ਫੇਥ ਨੂੰ ਕਮਜ਼ੋਰ ਕਰਦੀਆਂ, ਮੇਰੀ ਸਪਿਰਚੁਅਲ ਗਰੋਥ ਨੂੰ ਕਮਜ਼ੋਰ ਕਰ ਰਹੀਆਂ, ਮੇਰੇ ਫੇਥ ਨੂੰ ਘਟਾ ਕੇ ਮੈਨੂੰ ਪਰਮੇਸ਼ਵਰ ਤੋਂ ਅਲੱਗ ਕਰਨਾ ਚਾਹੁੰਦੀਆਂ, ਉਹਦੇ ਭਵਨ ਤੋਂ ਅਲੱਗ ਕਰਨਾ ਚਾਹੁੰਦੀਆਂ, ਉਹਦੇ ਭਵਨ ਵਿੱਚ ਜਾਣ ਤੋਂ ਰੋਕਣਾ ਚਾਹੁੰਦੀਆਂ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਮੇਰੇ ਵਿਸ਼ਵਾਸ ਦੇ ਖਿਲਾਫ ਆ, ਮੇਰੇ ਪਰਮੇਸ਼ਵਰ ਦੇ ਘਰ ਦੇ ਵਿੱਚ ਜਾਣ ਤੋਂ ਮੈਨੂੰ ਰੋਕਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ ਵਾਂ। Devil, catch fire, catch fire, catch fire, catch fire, catch fire. Devil, catch fire, catch fire, catch fire, catch fire, catch fire. ਜਿੰਨੀਆਂ ਦੁਸ਼ਟ ਆਤਮਾ, ਜਿੰਨੇ ਜਾਦੂ ਟੋਣੇ ਨੇ ਤੁਹਾਨੂੰ, ਤੁਹਾਡੇ ਘਰਾਣਿਆਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਫਾਈਨੈਂਸ ਨੂੰ, ਤੁਹਾਡੀਆਂ ਜ਼ਿੰਦਗੀਆਂ, ਤੁਹਾਡੀ ਬੁੱਧੀ ਨੂੰ ਜਕੜਿਆ, ਤੁਹਾਡੀ ਨੇਚਰ ਨੂੰ, ਨੇਚਰ ਤੇ ਅਟੈਕ ਕਰਦੀਆਂ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ। ਡੈਵਲ ਆਊਟ, ਆਊਟ, ਆਊਟ। ਇਹਨਾਂ ਦੀ ਨੇਚਰ ਚੋਂ, ਇਹਨਾਂ ਦੇ ਘਰਾਣੇ ਚੋਂ, ਇਹਨਾਂ ਦੇ ਬੱਚਿਆਂ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ, ਇਹਨਾਂ ਦੇ ਮਾਤਾ ਪਿਤਾ ਦੀ ਨੇਚਰ ਚੋਂ devil out, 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 out. ਹਰ ਗੁੱਸੇ ਦੇ ਆਤਮਾ ਨੂੰ, ਹਰ ਵਿਰੋਧਤਾ ਦੀ ਆਤਮਾ ਨੂੰ, ਹਰ ਕਲੇਸ਼ ਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਹਾਂ, ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣਿਆਂ ਚੋਂ, ਇਹਨਾਂ ਦੇ ਇੱਕ ਇੱਕ ਜਨ ਦੀ ਲਾਈਫ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ। Devil, catch fire in the name of Jesus. ਔਰ ਮੇਰੀ ਪ੍ਰਾਰਥਨਾ, ਇਹਨਾਂ ਦੇ ਸੁਭਾਅ ਪ੍ਰਭੂ ਯੀਸ਼ੂ ਮਸੀਹ ਦੇ ਸੁਭਾਅ ਵਰਗੇ ਹੋ ਜਾਣ। ਖੁਦਾਵੰਦ ਸਾਮਰਥੀ ਪਰਮੇਸ਼ਰ, ਤੇਰੀ ਸ਼ਾਂਤੀ ਇਹਨਾਂ ਨੂੰ ਘੇਰ ਲਵੇ, ਤੇਰਾ ਅਨੁਗ੍ਰਹਿ ਇਹਨਾਂ ਤੇ ਕਾਰਿਆ ਕਰੇ। ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਯੀਸ਼ੂ ਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਆ। ਕਹੋ ਕਿ ਮੈਂ ਯੀਸ਼ੂ ਦੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਮੇਰਾ ਸਰੀਰ ਪਵਿੱਤਰ ਆਤਮਾ ਦਾ ਮੰਦਿਰ ਆ। ਕਿਸੇ ਪਾਪ ਦਾ, ਕਿਸੇ ਬਿਮਾਰੀ ਦਾ, ਕਿਸੇ ਜਾਦੂ ਟੋਣੇ ਦਾ, ਕਿਸੇ ਦੁਸ਼ਟ ਆਤਮਾ ਦਾ ਮੇਰੀ ਲਾਈਫ ਦੇ ਉੱਤੇ ਕੋਈ ਅਧਿਕਾਰ ਨਹੀਂ ਆ। ਮੈਂ ਆਪਣੇ ਆਪ ਨੂੰ, ਆਪਣੇ ਘਰਾਣੇ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਇੱਕ ਇੱਕ ਜਨ ਨੂੰ ਮੈਂ ਯੀਸ਼ੂ ਦੇ ਲਹੂ 'ਚ ਛਿਪਾਉਣਾ। ਪਿਤਾ, ਕਹੋ ਕਿ ਪਰਮੇਸ਼ਰ, ਮੈਂ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ, ਮੈਂ ਫ੍ਰੀ ਹਾਂ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਹਰ ਰੋਗ ਤੁਹਾਨੂੰ ਛੱਡ ਕੇ ਜਾਵੇ, ਹਰ ਪੇਨ ਤੁਹਾਡੀ ਬਾਡੀ ਚੋਂ ਖਤਮ ਹੋਵੇ ਰਾਈਟ now, ਹਰ ਇਨਫੈਕਸ਼ਨ, ਵਾਇਰਸ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਚੋਂ ਨਾਸ਼ ਹੋਵੇ, ਹਰ ਪਿਤਾ ਨੇਲਸ ਇਨਫੈਕਸ਼ਨ ਖਤਮ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Be healed in the mighty name of Jesus. Nail infection ਤੁਹਾਡੀ ਬਾਡੀ ਚੋਂ ਖਤਮ ਹੋਵੇ। ਜਿਹੜੇ ਲੋਕ ਨੇਲਸ ਇਨਫੈਕਸ਼ਨ ਦੇ ਨਾਲ ਪੀੜਿਤ ਆ, ਰਿਸੀਵ ਕਰੋ ਇਸ ਪ੍ਰਾਰਥਨਾ ਨੂੰ ਔਰ ਤੁਸੀਂ ਆਪਣੀ ਹੀਲਿੰਗ ਨੂੰ ਗ੍ਰਹਿਣ ਕਰੋ। ਔਰ ਮੇਰਾ ਵਿਸ਼ਵਾਸ ਹੈ ਪਰਮੇਸ਼ਰ ਤੁਹਾਨੂੰ ਹੀਲਡ ਕਰਨਗੇ, ਪਰਮੇਸ਼ਰ ਤੁਹਾਨੂੰ ਬਿਗ ਬਿਗ ਟੈਸਟਮਨੀਜ਼ ਦੇ ਨਾਲ ਲੈ ਕੇ ਆਉਣਗੇ। ਪਰਮੇਸ਼ਰ ਤੇਰੀ ਦਇਆ ਇਹਨਾਂ ਨੂੰ ਘੇਰੇ, ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋਣ, ਬਿਮਾਰੀਆਂ ਇਹਨਾਂ ਨੂੰ ਛੱਡ ਕੇ ਜਾਣ। ਖੁਦਾਵੰਦ, ਜਾਦੂ ਟੋਣੇ ਦੇ ਪਰਮੇਸ਼ਰ ਪ੍ਰਭਾਵ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਹੋ ਜਾਣ, ਇਹਨਾਂ ਦੇ ਘਰਾਣਿਆਂ ਚੋਂ, ਇਹਨਾਂ ਦੇ ਬੱਚਿਆਂ ਚੋਂ ਨਾਸ਼ ਹੋਣ। ਔਰ ਖੁਦਾਵੰਦ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਤੇ ਫੇਵਰ ਉਤਰੇ ਪਿਤਾ, ਸਾਰੀਆਂ ਰੁਕਾਵਟਾਂ ਜਾਂਦੀਆਂ ਰਹਿਣ, ਸਾਰੇ ਬੰਦ ਰਸਤੇ ਖੁੱਲ ਜਾਣ। ਖੁਦਾਵੰਦ, ਫੇਵਰ ਪਾਉਣ, ਗ੍ਰੇਸ ਪਾਉਣ ਪਰਮੇਸ਼ਰ, ਉਹਨਾਂ ਫਾਈਲਸ ਤੇ, ਉਹਨਾਂ ਡਾਕੂਮੈਂਟਸ ਤੇ ਪਰਮੇਸ਼ਰ, ਇਹ ਆਪਣੀਆਂ ਪ੍ਰਾਪਰਟੀਆਂ, ਆਪਣੀਆਂ ਵਾਹੀਕਲਸ ਲੈ ਪਾਉਣ ਪਰਮੇਸ਼ਰ। ਖੁਦਾਵੰਦ, ਹੈਵਨ ਤੋਂ ਸਪਲਾਈ ਤੇਰੀ ਆਵੇ ਖੁਦਾਵੰਦ, ਔਰ ਤੇਰੀ ਸਾਮਰਥ ਇਹਨਾਂ ਨੂੰ ਬਲੈਸ ਕਰੇ ਪਰਮੇਸ਼ਰ। ਖੁਦਾਵੰਦ, ਅੱਜ ਦਾ ਇਹਨਾਂ ਦਾ ਦਿਨ ਮੁਬਾਰਕ ਹੋਵੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ, ਇਹਨਾਂ ਦੇ ਘਰਾਣੇ, ਇਹਨਾਂ ਦੇ ਬੱਚੇ ਪਰਮੇਸ਼ਰ ਮੁਬਾਰਕ ਹੋਣ। ਯਹੋਵਾ, ਤੇਰੇ ਲਹੂ 'ਚ ਇਹਨਾਂ ਨੂੰ ਮੈਂ ਛੁਪਾਉਣੀ ਆ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਇਹਨਾਂ ਦੇ ਸਾਰੇ ਸਫ਼ਰ ਮੁਬਾਰਕ ਹੋਣ ਪਰਮੇਸ਼ਰ। ਗੱਡੀਆਂ, ਵਾਹੀਕਲਸ ਪਰਮੇਸ਼ਰ ਤੁਹਾਡੇ ਲਹੂ 'ਚ ਛੁਪਾਉਣੇ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਖੁਦਾਵੰਦ, ਮੈਂ ਤੇਰੇ ਲੋਕਾਂ ਨੂੰ ਬਲੈਸ ਘੋਸ਼ਿਤ ਕਰਦੀ ਹਾਂ। ਔਰ ਇੱਕ ਸੀਕ੍ਰੇਟ ਗੱਲ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਵੀ ਤੁਸੀਂ ਪ੍ਰਾਰਥਨਾ ਕਰੋ, ਉਸ ਪ੍ਰਾਰਥਨਾ ਤੋਂ ਬਾਅਦ ਤੁਹਾਡੀਆਂ ਪਰਸਨਲ ਪ੍ਰਾਰਥਨਾਵਾਂ, ਜਦੋਂ ਵੀ ਤੁਸੀਂ ਆਪਣੇ ਘਰਾਂ 'ਚ ਪਰਮੇਸ਼ਰ ਦੇ ਘਰ ਵਿੱਚ ਆ ਕੇ ਪ੍ਰਾਰਥਨਾ ਕਰੋ, ਉਸ ਤੋਂ ਬਾਅਦ ਬੋਣਾ ਨਾ ਭੁੱਲਣਾ, thanks giving ਦੇਣਾ ਨਾ ਭੁੱਲਣਾ ਪਰਮੇਸ਼ਰ ਨੂੰ। ਬੋਣ ਦੇ ਦੁਆਰਾ ਜਦ ਤੁਸੀਂ thanks giving ਦੋਗੇ, ਤੁਸੀਂ ਦੇਖੋਗੇ ਤੁਹਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਜਿਹੜੇ 100 ਦੀ ਸਪੀਡ 'ਚ ਤੁਸੀਂ ਪਾਓਗੇ। ਹਰ ਡਿਲੇ ਪਰਮੇਸ਼ਰ ਖਤਮ ਕਰਨਗੇ, ਤੁਹਾਡੇ ਲਈ ਰਸਤਿਆਂ ਨੂੰ ਖੋਲਣਗੇ ਔਰ ਤੁਹਾਨੂੰ ਆਸ਼ੀਸ਼ਿਤ ਕਰਨਗੇ ਔਰ ਤੁਹਾਨੂੰ ਵੱਡੀਆਂ ਗਵਾਹੀਆਂ ਨਾਲ ਖੜਾ ਕਰਨਗੇ। So God bless you all. ਮਿਲਦੇ ਹਾਂ ਫਿਰ ਤੋਂ ਬਹੁਤ ਜਲਦ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ। ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ ਔਰ ਜੋ ਮੈਂ ਤੁਹਾਨੂੰ ਕਿਹਾ ਉਸ ਨੂੰ ਕਰਕੇ ਦੇਖੋ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਸੇਮ ਨਹੀਂ ਛੱਡਣਗੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ, ਆਮੀਨ, ਆਮੀਨ।